ਬਹੁਤ ਹੀ ਘਰਾਂ ਦੀ ਜਿਹੜੀ ਦਿਸ਼ਾ ਵਾ, ਉਹ ਇੱਦਾਂ ਦੀ ਹੋਈ ਪਈ ਹੈ ਕਿ ਘਰ ਦਾ ਦਰਵਾਜ਼ਾ ਖੜਕੂ ਤੇ ਉਸ ਘਰ ਦੇ ਜਿਹੜੇ ਬੱਚੇ ਉਹ ਸਹਿਮ ਜਾਂਦੇ ਨੇ। ਇਹ ਇਹਨਾਂ ਘਰਾਂ ਦੀ ਗੱਲ ਆ ਜੀ, ਜਿਹੜੇ ਘਰਾਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਬਾਪ ਆ, ਉਹ ਨਸ਼ਾ ਕਰਦੇ ਆ ਤੇ ਨਸ਼ਾ ਕਰਕੇ ਆਣ ਕੇ ਲੜਦੇ ਆ, ਪਤਨੀ ਦੇ ਉੱਤੇ ਜ਼ੁਲਮ ਕਰਦੇ ਆ, ਫਿਰ ਉਹ ਤੋਂ ਪੈਸੇ ਮੰਗਦੇ ਆ ਤੇ ਬੱਚਿਆਂ ਨਾਲ ਉਹਨਾਂ ਨੂੰ ਕੋਈ ਮੋਹ ਨਹੀਂ ਹੁੰਦਾ। ਪਤਨੀ ਪੈਸੇ ਜਦੋਂ ਨਹੀਂ ਦਿੰਦੀ, ਮਾਂ ਪੈਸੇ ਜਦੋਂ ਨਹੀਂ ਦਿੰਦੀ, ਉਹਨਾਂ ਦੇ ਨੂੰਹ ਸੱਸ ਦੇ ਖਿਝੇ ਖਪੇ ਜਿਹੜੇ ਉਹ ਬੱਚਿਆਂ 'ਤੇ ਫਿਰ ਗੁੱਸਾ ਕੱਢਦੇ ਆ। ਇਸ ਕਰਕੇ ਜਿਹੜੇ ਵੀ ਘਰਾਂ ਦੇ ਵਿੱਚ ਦਰਵਾਜ਼ੇ ਖੜਕਦੇ ਜਾਂ ਭਾਂਡੇ ਖੜਕ ਜਾਣ ਤੇ ਉਹ ਘਰਾਂ ਦੇ ਜਿਹੜੇ ਬੱਚੇ ਉਹ ਸਹਿਮ ਜਾਂਦੇ ਆ। ਇੰਨੀ ਕੁ ਇਸ ਨਸ਼ੇ ਨੇ ਜਿਹੜੀ ਸਾਡੇ ਪੰਜਾਬ ਦੀ, ਸਾਡੇ ਸੋਹਣੇ ਵਸਦੇ ਉਹ ਘਰਾਂ ਦੀ ਜਿਹੜੀ ਦਿਸ਼ਾ ਹੈ, ਉਹ ਖਰਾਬ ਕੀਤੀ ਪਈ ਆ। ਬਹੁਤ ਹੀ ਨੌਜਵਾਨ ਜਿਹੜੀਆਂ ਕੁੜੀਆਂ ਵਾ, ਉਹ ਰੋਂਦੀਆਂ ਨੇ, ਆਪਣੀ ਕਿਸਮਤ ਨੂੰ ਰੋਂਦੀਆਂ ਨੇ, ਮਾਪਿਆਂ ਨੂੰ ਜਾ ਕੇ ਦੱਸਦੀਆਂ ਨੇ ਤੇ ਮਾਪੇ ਕਹਿ ਦਿੰਦੇ ਅੱਗੋਂ, "ਫਲਾਨੇ ਦਾ ਮੁੰਡਾ ਵੇਖ ਕਿੰਨਾ ਨਸ਼ਾ ਕਰਦਾ, ਉਹ ਵੀ ਤਾਂ ਵਿਚਾਰੀ ਰਹਿਣ ਹੀ ਡਈ ਆ। ਦੂਜੇ ਦਾ ਜਵਾਈ ਵੇਖ ਕਿੰਨਾ ਨਸ਼ਾ ਕਰਦਾ, ਉਹ ਵੀ ਤਾਂ ਦਿਨ ਕੱਟਦੀ ਆ।" ਉਹ ਇਸ ਸ਼ਰਮ ਦੀਆਂ ਮਾਰੀਆਂ, ਮਾਂ ਪਿਓ ਦੀ ਇੱਜ਼ਤ ਰੱਖਣ ਦੀਆਂ ਮਾਰੀਆਂ, ਲੱਜ ਆਪਣੀ ਬਚਾਉਣ ਦੀਆਂ ਮਾਰੀਆਂ, ਉਹ ਉੱਥੇ ਹੀ ਹੌਕੇ ਹਾਵੇ ਭਰਦੀਆਂ ਤੇ ਆਪਣੇ ਜਿਹੜੇ ਬੱਚੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਕੇ, ਕੰਮ ਕਰਕੇ ਫਿਰ ਉਹ ਪਾਲਦੀਆਂ। ਇਸ ਕਰਕੇ ਬੱਚਿਓ ਤੇ ਮੇਰੇ ਵੀਰੋ, ਭੈਣੋ, ਜਿਹੜੀ ਮਾਂ ਆ ਨਾ, ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ। ਪਹਿਲਾਂ ਤੇ ਮਾਂ ਉਹ ਤਪਦੀ ਆ ਜਿਹਨੇ ਉਹਨੂੰ ਪੈਦਾ ਕੀਤਾ, ਤੇ ਦੂਜੀ ਮਾਂ ਉਹ ਤਪਦੀ ਆ ਜਿਹੜੀ ਉਹ ਉਹਨਾਂ ਮੁੰਡਿਆਂ ਦੇ, ਵੀਰਾਂ ਦੇ ਜਿਹੜੇ ਬੱਚਿਆਂ ਦੀ ਮਾਂ ਵਾ। ਬਹੁਤ ਹੀ ਆਸ ਪੜੋਸ ਆਪਾਂ ਵੇਖਦੇ ਹਾਂ ਕਿ ਸ਼ਰਾਬ ਤੋਂ, ਟੀਕਿਆਂ ਤੋਂ, ਹੋਰ ਜਿਹੜੇ ਨਸ਼ੇ ਲਾਏ ਉਹ ਮਾਵਾਂ ਦੇ ਨਾਲ ਬਹੁਤ ਲੜਦੇ ਆ, ਪਤਨੀਆਂ ਨਾਲ ਵੀ ਬਹੁਤ ਲੜਦੇ ਆ ਤੇ ਆਪਣੇ ਜਿਹੜੇ ਬੱਚੇ ਉਹਨਾਂ ਨੂੰ ਪਿਆਰ ਨਾਲ ਉਹਨਾਂ ਨੂੰ ਕੋਈ ਮਸਲਾ ਨਹੀਂ ਹੈਗਾ, ਸਿਰਫ ਉਹਨਾਂ ਨੂੰ ਆਪਣੇ ਨਸ਼ੇ ਨਾਲ ਮਸਲਾ। ਨਸ਼ਾ ਪੀਣ ਵਾਲਿਓ ਬੱਚਿਓ, ਮੇਰੇ ਵੀਰੋ, ਮੇਰੇ ਛੋਟੇ ਜੇ, ਵੱਡੇ ਜੇ, ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਪਰਿਵਾਰ ਆ ਨਾ, ਪਰਿਵਾਰ ਵਰਗਾ ਜਿਹੜਾ ਨਸ਼ਾ ਹੈ ਤੇ ਪਿਆਰ ਆ, ਉਹ ਕਿਤੇ ਨਹੀਂ ਹੈਗਾ। ਪਰਿਵਾਰ ਨੂੰ ਬੰਨ੍ਹ ਲਓ, ਜਿਵੇਂ ਤੁਸੀਂ ਨਸ਼ਿਆਂ ਨੂੰ ਬੰਨ੍ਹਿਆ ਨਾ ਆਪਣੇ ਅੰਦਰਾਂ ਦੇ ਵਿੱਚ, ਉਹਨਾਂ ਨੂੰ ਕੱਢ ਨਹੀਂ ਸਕਦੇ। ਕਿਤੇ ਪਿਆਰ ਤੇ ਪਰਿਵਾਰ ਨੂੰ ਬੰਨ੍ਹ ਲਓ ਤੇ ਤੁਹਾਡੀ ਕਿਤੇ ਜ਼ਿੰਦਗੀ, ਉੱਪਰ ਕਿਹਨੇ ਵੇਖਿਆ, ਇੱਥੇ ਹੀ ਸਵਰਗ ਆ। ਨਸ਼ਿਆਂ ਨੂੰ ਤਿਆਗੋ ਤੇ ਖੁਸ਼ਹਾਲ ਹੋ। ਮਾਂ ਨੂੰ ਤੇ ਜਿਹੜੀ ਤੁਹਾਡੇ ਲੜ ਲੱਗੀ ਜਿਹੜੀ ਨੌਜਵਾਨ ਲੜਕੀ ਆ, ਉਹਨੂੰ ਵੀ ਕਿਤੇ ਸੁੱਖ ਦਾ ਸਾਹ ਆ ਜੇ ਤੇ ਆਪਣੇ ਜਿਹੜੇ ਚੰਦ ਸਾਹ ਉਹ ਆਪਣੇ ਚੱਜ ਨਾਲ ਜੀ ਸਕੇ। ਧੰਨਵਾਦ ਜੀ।